ਧੰਨ ਵਾਹਿਗੁਰੂ ਸਾਹਿਬ ਜੀ। ਮੈਂ ਮੂਰਖ ਕੀ ਕੇਤਕ ਬਾਤ ਹੈ। ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨ ਪਰਿਆ ਰੇ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਾਕੋ। ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਣ ਨ ਸਾਕੋ। ਤੂੰ ਠਾਕੁਰ ਊਚ ਭਗਵਾਨਾ। ਜੁਗੋ ਜੁਗ ਅਟਲ। ਜੋ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ।
ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਮੇਰ ਪਰਬਤ ਤੇ ਪਹੁੰਚੇ ਹੋਏ ਨੇ। ਨਾਲ ਭਾਈ ਮਰਦਾਨਾ ਜੀ ਨੇ ਅਤੇ ਭਾਈ ਬਾਲਾ ਜੀ ਨੇ। ਕਾਫੀ ਲੰਮੇ ਸਮੇਂ ਤੋਂ ਜੋਗੀ ਸਿੱਧ ਗੋਰਖਨਾਥ ਦੇ ਚੇਲੇ ਗੋਰਖਨਾਥ ਸਤਿਗੁਰਾਂ ਨੂੰ ਸਵਾਲ ਜਵਾਬ ਕਰਦੇ ਆ ਰਹੇ ਨੇ, ਜੋ ਆਪਾਂ ਵਿਚਾਰਦੇ ਆ ਰਹੇ ਹਾਂ।
ਗੋਰਖਨਾਥ ਨੇ ਸਤਿਗੁਰਾਂ ਨੂੰ ਆਪਣੇ ਕੋਲ ਸੱਦਿਆ ਸੀ, ਆਪਣੇ ਬਰਾਬਰ ਵੀ ਬਹਾਇਆ। ਗੋਰਖਨਾਥ ਦੀ ਨੀਤੀ ਆਪਣੇ ਹਿਸਾਬ ਦੇ ਨਾਲ ਕਿ ਥੋੜ੍ਹਾ ਮੈਂ ਮਾਨ ਪ੍ਰਤਿਸ਼ਠਾ ਇਹਨਾਂ ਨੂੰ ਦੇਵਾਂਗਾ, ਆਪਣੇ ਬਰਾਬਰ ਬਹਾਵਾਂਗਾ, ਇਹ ਥੋੜ੍ਹਾ ਮੇਰੇ ਤੇ ਭਰੋਸਾ ਕਰਨਗੇ, ਮੈਂ ਇਹਨਾਂ ਨੂੰ ਜੋਗ ਦੇ ਅਨੁਸਾਰ ਲੈ ਆਵਾਂਗਾ। ਜਿਹੜੇ ਗੋਰਖਨਾਥ ਦੇ ਚੇਲੇ ਸੀ, ਮਛਿੰਦਰਨਾਥ, ਡੱਡੂ ਨਾਥ, ਭੂਤ ਲੋਹਾ ਲੀਪਾ ਵਰਗੇ, ਉਹਨਾਂ ਨੂੰ ਹਨੀਫਾ ਖਨੀਫਾ ਨੂੰ ਬੜਾ ਹੰਕਾਰ ਕਿ ਅਸੀਂ ਬੜੇ ਲੰਮੇ ਸਮੇਂ ਤੋਂ ਉਹਨਾਂ ਦੀ ਖਿਦਮਤ ਦੇ ਵਿੱਚ ਹਾਂ ਅਤੇ ਇਹਨਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਪਹਿਲੀ ਵਾਰ ਮਿਲੇ ਨੇ, ਤਾਂ ਇਸ ਬਾਲਕ ਨੂੰ ਆਪਣੇ ਬਰਾਬਰ ਬਹਾ ਲਿਆ, ਅੱਜ ਤੱਕ ਸਾਨੂੰ ਬਰਾਬਰ ਨਹੀਂ ਬਹਾਇਆ। ਉਹਨਾਂ ਨੂੰ ਉਹ ਨਫ਼ਰਤ ਹੈ, ਗੋਰਖਨਾਥ ਦੀ ਆਪਣੀ ਨਫ਼ਰਤ ਹੈ, ਜੇ ਮੇਰੇ ਚੇਲੇ ਬਣ ਗਿਆ ਤਾਂ ਸਾਰੀ ਦੁਨੀਆ ਨੂੰ ਮੈਂ ਆਪਣਾ ਜੋਗੀ ਸਿੱਧਨਾਥ ਬਣਾ ਦਿਆਂਗਾ। ਪਰ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕੋਲ ਬੈਠੇ ਨੇ, ਸਵਾਲ ਜਵਾਬ ਹੋਏ ਨੇ, ਤਾਂ ਮੰਗਲਨਾਥ ਭਰਥਰੀ ਨੂੰ ਕਹਿੰਦਾ ਸੀ, ਭਰਥਰੀ ਰਾਜਾ ਵੀ ਹੈ ਤੇ ਮੰਗਲਨਾਥ ਅਤੇ ਇਸ ਗੋਰਖਨਾਥ ਦਾ ਚੇਲਾ ਵੀ ਹੈ ਰਾਜਾ ਭਰਥਰੀ, ਭਰਥਰੀ ਜੋਗੀ। ਇਹ ਵੀ ਰਾਜ ਭਾਗ ਛੱਡ ਕੇ ਆਪਣਾ ਸਭ ਕੁਝ ਗੋਰਖਨਾਥ ਦੇ ਚੇਲੇ ਬਣਿਆ ਹੋਇਆ ਸੀ। ਸੁਮੇਰ ਪਰਬਤ ਤੇ ਵੀ ਰਹਿੰਦਾ ਸੀ। ਤਾਂ ਜਦੋਂ ਭਰਥਰੀ ਨੂੰ ਗਿਆਨ ਹੋ ਗਿਆ, ਮੰਗਲਨਾਥ ਨੂੰ ਗਿਆਨ ਹੋ ਗਿਆ, ਬਾਕੀ ਹਜੇ ਤੱਕ ਗੋਰਖਨਾਥ ਦੇ ਸਮੇਤ ਇਹ ਗਿਆਨ ਤੋਂ ਵਾਂਝੇ ਨੇ। ਸਵਾਲ ਜਵਾਬ ਕੀਤੇ, ਸਵਾਲ ਜਵਾਬਾਂ ਤੋਂ ਜਦੋਂ ਇਹਨਾਂ ਨੂੰ ਕੁਝ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਮਿਲਿਆ ਨਾ ਕਿ ਉਹਨਾਂ ਨੂੰ ਨਾ ਚੇਲਾ ਬਣਾ ਸਕੇ, ਨਾ ਇੱਥੋਂ ਭਜਾ ਸਕੇ, ਨਾ ਡਰਾ ਸਕੇ, ਤਾਂ ਫਿਰ ਇਹਨਾਂ ਨੇ ਆਪੋ ਆਪਣੇ ਰੂਪ ਧਾਰਨ ਕੀਤੇ। ਸਿੰਗੀ ਵਜਾਏ, ਕਿਸੇ ਨੇ ਸਿੰਗੀ ਵਜਾਈ, ਕਿਸੇ ਨੇ ਹੱਥ ਦੇ ਵਿੱਚ ਡੰਡਾ ਫੜ ਕੇ ਹਵਾ ਦੇ ਵਿੱਚ ਘੁਮਾ ਦਿੱਤਾ, ਕਿਸੇ ਨੇ ਜਿਹੜੀ ਸਾਰੀ ਸਮੱਗਰੀ ਹੁੰਦੀ ਹੈ, ਸੌਜ ਸਭ ਆਪਣੀ ਆਕਾਸ਼ ਮੈਂ ਉਡਾਇਆ, ਉਹ ਆਕਾਸ਼ ਆਕਾਸ਼ ਦੇ ਵਿੱਚ ਉਡਾਰੀ ਲਾ ਦਿੱਤੀ। ਕੋਈ ਬਿਨਾਂ ਆਸਣ ਤੋਂ ਆਕਾਸ਼ ਦੇ ਵਿੱਚ ਉਡਾਰੀਆਂ ਮਾਰਦਾ ਪਿਆ, ਪੈਰ ਉੱਪਰ ਨੇ, ਸਿਰ ਥੱਲੇ ਹੈ, ਇਹ ਐਦਾਂ ਦਾ ਆਸਣ ਲਾ ਕੇ ਆਕਾਸ਼ ਦੇ ਵਿੱਚ ਤੁਰੇ ਫਿਰਦੇ ਹੈ।
ਕਿਸੇ ਨੇ ਕਿੱਦਾਂ ਦਾ, ਕੋਈ ਪਤਾਲ ਦੇ ਵਿੱਚ ਚਲਿਆ ਗਿਆ, ਕੋਈ ਆਕਾਸ਼ ਦੇ ਨਾਲ ਜਿਹਦਾ ਕਦ ਲੱਗ ਗਿਆ ਜਾ ਕੇ। ਐਦਾਂ ਦੇ ਇਹਨਾਂ ਨੇ ਰਿੱਧੀਆਂ ਸਿੱਧੀਆਂ ਚਲਾਈਆਂ ਸਿਰਫ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਡਰਾਉਣ ਦੇ ਲਈ। ਬਹੁਤ ਕੁਝ ਇਹਨਾਂ ਨੇ ਕੀਤਾ ਅਤੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਉਹਨਾਂ ਦਾ ਜਵਾਬ ਕੀ ਕੀ ਦਿੰਦੇ ਇਹਨਾਂ ਨੂੰ, ਤਾਂ ਜਦੋਂ ਸਤਿਗੁਰੂ ਆਪਣੇ ਆਨੰਦ ਦੇ ਵਿੱਚ ਬੈਠੇ ਨੇ, ਬਾਲਾ ਮਰਦਾਨਾ ਜੀ ਨੇ, ਤਾਂ ਕੀ ਬੋਲਣਾ? ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਇਹ ਆ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿੰਦੇ ਨੇ, ਕਬਿਤ ਜਾਣਿਓ ਸਭ ਸਿੱਧ ਅਬ ਡਰਿਓ ਉਰ ਮਾਹਿ। ਪਤਾਲ ਦੇ ਵਿੱਚ ਜਾਣ ਵਾਲਾ ਵੀ ਸੋਚਦਾ ਕਿ ਜਿਹੜਾ ਹਜੇ ਤੱਕ ਇਹ ਬੋਲਿਆ ਨਹੀਂ ਹੈ, ਇਹ ਅੰਦਰੋਂ ਸਹਿਮ ਗਏ ਹੈ। ਆਕਾਸ਼ ਦੇ ਵਿੱਚ ਉਡਾਰੀ ਮਾਰਨ ਵਾਲਾ ਉਹ ਵੇਖਦਾ ਹੈ ਕਿ ਨਾਨਕ ਇਸ ਬਾਲਕ ਨੂੰ ਅਸੀਂ ਡਰਾਉਂਦੇ ਸੀ ਤਾਂ ਹੁਣ ਸਹਿਮ ਗਏ, ਡਰ ਗਏ ਹੈ। ਕਿੱਦਾਂ ਦਾ ਰੂਪ ਧਾਰਨ ਕੀਤਾ ਕਿਸੇ ਨੇ, ਕਿੱਦਾਂ ਦਾ। ਉਹ ਸਾਰੇ ਜਣੇ ਦੂਜੇ ਗਰਵਾਏ ਚਾਏ ਚਿੱਤ ਮੈਂ ਵਢਾਇਓ ਹੈ। ਦੂਜਿਆਂ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਮੌਜ ਦੇ ਵਿੱਚ ਨੇ ਆਪਣੀ ਦੇ ਵਿੱਚ, ਤਾਂ ਇਹਨਾਂ ਨੇ ਆਪਣੇ ਮਨ ਦੇ ਵਿੱਚ ਚਾਅ ਪੈਦਾ ਕੀਤਾ ਕਿ ਅਸੀਂ ਜੋ ਕਰ ਸਕਦੇ ਸੀ ਸਾਡੀਆਂ ਰਿੱਧੀਆਂ ਸਿੱਧੀਆਂ ਦੇ ਨਾਲ ਉਹ ਕਰ ਲਿਆ। ਨਾਨਕ ਕਹਿੰਦਾ ਮੈਂ ਡਰਦਾ ਨਹੀਂ ਆ, ਤਾਂ ਉਹਨੂੰ ਡਰਾ ਦਿੱਤਾ। ਕਿਸੇ ਨੂੰ ਤਾਂ ਬੋਲੇ, ਇਹ ਤਾਂ ਚੁੱਪ ਧਾਰਨ ਕਰਕੇ ਬਹਿ ਗਿਆ। ਨਾ ਆਕਾਸ਼ ਦੇ ਵਿੱਚ ਉਡਾਰੀ ਮਾਰਨ ਵਾਲੇ ਨੂੰ ਕਹਿੰਦਾ ਕੁਛ, ਨਾ ਪਤਾਲ ਦੇ ਵਿੱਚ ਗਿਆ ਉਹਨੂੰ ਕਹਿੰਦਾ ਕੁਛ। ਪੰਛੀ ਦੇ ਵਾਂਗ ਏਦਾਂ ਉੱਡਦੇ ਸੀ ਆਕਾਸ਼ ਦੇ ਵਿੱਚ, ਇਹ ਤਾਂ ਕਿਸੇ ਨੂੰ ਨਹੀਂ ਕੁਝ ਬੋਲਦਾ, ਇਹ ਤਾਂ ਸਹਿਮ ਗਏ ਆ। ਫਿਰ ਸਾਰੇ ਜਣੇ ਆਏ ਨੇ ਜਿਹੜੇ ਆਏ ਕੈ ਨਿਕਟ ਬੋਲੇ ਵਚਨ ਬਿਕਟ, ਤਬ ਦੇਖ ਸਭ ਸਿਧਨੀ ਸਿੱਧ ਜੋ ਲਗਾਇਓ ਹੈ। ਆਕਾਸ਼ ਦੇ ਵਿੱਚ ਉਡਾਰੀ ਮਾਰਨ ਵਾਲਾ ਉਹ ਵੀ ਆ ਗਿਆ ਸੁਮੇਰ ਪਰਬਤ ਤੇ, ਪਤਾਲ ਦੇ ਵਿੱਚ ਗਿਆ ਸੀ ਜਿਹੜਾ ਉਹ ਵੀ ਪਹੁੰਚ ਗਿਆ। ਸਾਰੇ ਜਣੇ ਇਕੱਤਰ ਹੋ ਗਏ ਨੇ। ਸਿੱਧ ਜੋਗੀਨਾਥ ਗੋਰਖਨਾਥ ਬੜਾ ਖੁਸ਼ ਹੈ ਕਿ ਮੈਂ ਆਪਣੇ ਚੇਲਿਆਂ ਤੋਂ ਜੋ ਕੰਮ ਕਰਵਾਉਣਾ ਸੀ ਉਹ ਕਰ ਦਿੱਤਾ। ਇਹ ਨਾਨਕ ਸਹਿਮ ਗਏ ਹੈ, ਨਾਨਕ ਸਾਡੀਆਂ ਕਰਾਮਾਤਾਂ ਤੋਂ ਡਰ ਗਏ ਹੈ। ਨੇੜੇ ਆ ਕੇ ਸਾਰੇ ਜਣੇ ਭਰਮੀ ਆਵਾਜ਼ ਦੇ ਵਿੱਚ ਕਹਿੰਦੇ ਨੇ ਕਿ ਮੰਨਦੇ ਹੋ ਜੋ ਅਸੀਂ ਨੇ ਕੰਮ ਕਰਨਾ ਸੀ ਉਹ ਕਰ ਦਿੱਤਾ। ਅਸੀਂ ਨਹੀਂ ਚਾਹੁੰਦੇ ਸੀ ਕਿ ਤੁਹਾਨੂੰ ਡਰਾਈਏ, ਅਸੀਂ ਨਹੀਂ ਚਾਹੁੰਦੇ ਸੀ ਕਿ ਜਿਤਨੇ ਤੁਸੀਂ ਤਿੰਨ ਜਣੇ ਆ ਤੁਹਾਨੂੰ ਤਿੰਨਿਆਂ ਨੂੰ ਡਰਾਈਏ, ਪਰ ਅਸੀਂ ਤੁਹਾਨੂੰ ਡਰਾ ਦਿੱਤਾ। ਜਾਂ ਤਾਂ ਤੁਸੀਂ ਸਾਡੇ ਚੇਲੇ ਬਣ ਜਾਓ, ਸਾਡੇ ਗੋਰਖਨਾਥ ਦੇ ਚੇਲੇ ਬਣ ਜਾਓ, ਜਾਂ ਫਿਰ ਅਸੀਂ ਜੋ ਕਹਿੰਦੇ ਆ ਤਾਂ ਤੁਸੀਂ ਸਾਡੇ ਮੁਤਾਬਕ ਚੱਲੋ। ਕਿਉਂਕਿ ਸੀਖ ਲੀਨੇ ਬੋਲ ਮੇਰੇ ਤੇਰੇ ਪਾਸ ਬੈਸ ਕਰ, ਤਪਾ ਨਾ ਕਹਾਏ ਜਗ ਹਿਰਦੈ ਗਰਵਾਇਓ ਹੈ।
ਤਾਂ ਕਹਿੰਦੇ ਹੁਣ ਜਿਹੜੇ ਅਸੀਂ ਬਚਨ ਕਹਿੰਦੇ ਆ, ਬੱਚੇ ਆ ਬਾਲਕ, ਸਾਡੇ ਬਚਨਾਂ ਨੂੰ ਤੂੰ ਧਿਆਨ ਦੇ ਨਾਲ ਸੁਣ ਲੈ। ਸਾਡਾ ਹੈ ਗੋਰਖਨਾਥ ਗੁਰੂ। ਅਸੀਂ ਕਹਿੰਦੇ ਆ ਦੁਨੀਆ ਦੇ ਵਿੱਚ ਇਹਦੇ ਵਰਗਾ ਗੁਰੂ ਕੋਈ ਨਹੀਂ ਹੈ, ਇਹਦੇ ਵਰਗਾ ਕਲਾਵਾਨ, ਇਹਦੇ ਵਰਗਾ ਜਤੀ ਸਤੀ। ਬਾਰ-ਬਾਰ ਤੁਹਾਡੇ ਅੱਗੇ ਹੀ ਫਰਿਆਦ ਕਰਦੇ ਆ ਕਿ ਸਾਡੇ ਗੋਰਖ ਵਰਗਾ ਗੁਰੂ ਹੈ ਨਹੀਂ ਕਿਤੇ। ਪਰ ਤੁਹਾਨੂੰ ਕਹਿੰਦੇ ਆ ਕਿ ਜਿਵੇਂ ਅਸੀਂ ਗੁਰੂ ਮੰਨਦੇ ਆ, ਤਾਂ ਇਸੇ ਹੀ ਤਰ੍ਹਾਂ ਸਿੱਧਨੀ ਸਿੱਧ ਜੋ ਲਗਾਇਓ। ਆਪਣੀ ਸਿੱਧਨੀ ਜਿਹੜੀ ਹੈ ਨਾ, ਧਿਆਨ ਜਿਹੜਾ ਹੁਣ ਸਿੱਧਾਂ ਦੇ ਵਿੱਚ ਲਾ ਲਗਾ, ਸਿੱਧ ਨੂੰ, ਇਸ ਗੋਰਖਨਾਥ ਨੂੰ ਆਪਣਾ ਗੁਰੂ ਬਣਾਓ। ਸੀਖ ਲੀਨੇ, ਸਾਡੇ ਬਚਨ ਨੇ ਜਿਹੜੇ ਉਹ ਆਪਣੇ ਮਨ ਦੇ ਵਿੱਚ ਵਸਾ ਲੈ। ਮਾਨ ਤੇ ਨਾ ਬਾਤ ਸਮਝਾਇਓ ਭਲੀ ਭਾਂਤ, ਅਬ ਦੇਖੀ ਕਰਾਮਾਤ ਤੋਇ ਤੁਸਨ ਕਰਾਇਓ ਹੈ। ਇੱਕ ਦੂਜੇ ਤੋਂ ਵੱਧ ਕੇ ਬੋਲਦੇ ਨੇ। ਮਛੰਦਰਨਾਥ ਹੋਰ ਬੋਲਦਾ, ਡੱਡੂਨਾਥ ਹੋਰ ਬੋਲਦਾ, ਭੂਤਨਾਥ ਹੋਰ ਬੋਲਦਾ, ਇੱਕ ਦੂਜੇ ਤੋਂ ਵੱਧ ਕੇ। ਕਿਉਂ? ਕਿ ਅਸੀਂ ਨੇ ਨਾਨਕ ਨੂੰ ਡਰਾ ਦਿੱਤਾ ਹੈ ਕਿ ਸਾਡੀ ਜਿਹੜੀ ਕਲਾ ਹੈ ਉਹ ਨਾਨਕ ਤੇ ਕੰਮ ਕਰ ਗਈ ਹੈ। ਇੱਕ ਦੂਜੇ ਤੋਂ ਵੱਧ ਕੇ ਇਹ ਬੋਲਦੇ ਪਏ ਨੇ। ਉਹ ਕਹਿ ਰਹੇ ਨੇ, ਕਹਿੰਦੇ ਹੁਣ ਵੇਖੀ ਹੈ ਨਾ ਸਾਡੀ ਕਲਾ, ਇਹ ਤਾਂ ਤੁਹਾਨੂੰ ਇੱਕ ਸਾਡਾ ਥੋੜਾ ਜਿਹਾ ਡੈਮੋ ਹੀ ਵਿਖਾਇਆ, ਜਦੋਂ ਹਜੇ ਆਪਣੇ ਰੂਪ ਦੇ ਵਿੱਚ ਆਏ ਨਾ ਅਸੀਂ, ਤਾਂ ਇਹ ਤੋਂ ਵੀ ਭਿਅੰਕਰ ਰੂਪ ਧਾਰਨ ਕਰ ਲੈਨੇ ਆ ਅਸੀਂ। ਤੁਹਾਡੇ ਕੋਲ ਇਤਨਾ ਗਿਆਨ, ਇਤਨੀ ਸਮਝ ਨਹੀਂ ਹੈ ਜਿਤਨਾ ਇਹਨਾਂ ਜੋਗੀਆਂ ਨੇ, ਸਿੱਧਾਂ ਨੇ, ਗੋਰਖਨਾਥ ਦੇ ਚੇਲਿਆਂ ਨੇ ਗੋਰਖਨਾਥ ਦੇ ਕੋਲ ਕਮਾਇਆ ਹੈ। ਇਹਦੇ ਕਰਕੇ ਤੁਹਾਨੂੰ ਕਹਿੰਦੇ ਆ, ਆਪਣਾ ਹੰਕਾਰ ਛੱਡੋ, ਆਪਣੀ ਹੰਗਤਾ ਨੂੰ ਛੱਡੋ, ਸਾਡੇ ਗੁਰੂ ਨੂੰ ਆਪਣਾ ਗੁਰੂ ਮੰਨੋ, ਗੋਰਖਨਾਥ ਨੂੰ ਗੁਰੂ ਮੰਨੋ। ਹੁਣ ਚੁੱਪ ਕਰਕੇ ਬਹਿ ਗਏ ਹੋ, ਸਾਨੂੰ ਕੋਈ ਜਵਾਬ ਦਿਓ ਕਿਸੇ ਗੱਲ ਦਾ ਕਿ ਕਿਹੜਾ ਤੁਹਾਨੂੰ ਭਿਆਨਕ ਰੂਪ ਲੱਗੇ ਆ, ਅਤੇ ਹੁਣ ਚੁੱਪ ਚੁਪੀਤੇ ਬੈਠੇ ਹੋ, ਕਿਸੇ ਗੱਲ ਦਾ ਤੁਸੀਂ ਜਵਾਬ ਨਹੀਂ ਦਿੰਦੇ। ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮੌਜ ਦੇ ਵਿੱਚ ਬੈਠੇ ਸੀ, ਉਹਨਾਂ ਨੂੰ ਇਹ ਤਾੜਦੇ ਪਏ ਨੇ, ਆਪੋ ਆਪਣੇ ਜੋ ਮਨ ਦੇ ਵਿੱਚ ਆਉਂਦਾ ਪਿਆ ਉਹ ਬੋਲਦੇ ਪਏ ਨੇ, ਅਤੇ ਸਤਿਗੁਰੂ ਮੌਜ ਦੇ ਵਿੱਚ ਬੈਠੇ ਨੇ। ਅਜੋਂ ਸੋ ਸਿੱਧ ਵੇਖ ਲੋ ਨਿਰਵਾਰੋ ਹਠ, ਗੋਰਖ ਕੇ ਚੇਲੇ ਹੋਏ ਮੁੰਦਰਾ ਕਾਨ ਪਾਈਐ। ਗੋਰਖਨਾਥ ਦੇ ਚੇਲੇ ਕਹਿੰਦੇ ਨੇ, ਹੱਠ ਤੇਰਾ ਧਰਿਆ ਧਰਾਇਆ ਰਹਿ ਗਿਆ, ਹੰਕਾਰ ਜੋ ਕਰਦਾ ਸੀ ਤੇਰਾ ਧਰਿਆ ਧਰਾਇਆ ਰਹਿ ਗਿਆ, ਹੁਣ ਅਸੀਂ ਕਹਿੰਦੇ ਆ ਨਿਰਵਾਰੋ ਹੋ ਜਾ, ਦੁਨੀਆ ਤੋਂ ਵੱਖਰਾ ਹੋ ਜਾ। ਸਾਡੇ ਗੋਰਖਨਾਥ ਜੋ ਤੈਨੂੰ ਸਿੱਧੀ ਦੇਣਗੇ, ਰਿੱਧੀਆਂ ਸਿੱਧੀਆਂ ਦੇਣਗੇ, ਬਸ ਚੁੱਪ ਕਰਕੇ ਝੋਲੀ ਦੇ ਵਿੱਚ ਪਵਾ ਲੈ। ਉਹਨਾਂ ਨੇ ਕੰਨ ਦੇ ਵਿੱਚ ਮੁੰਦਰਾ ਪਾਈਆਂ ਨੇ, ਤੂੰ ਪਾ ਲੈ। ਹੱਥ ਦੇ ਵਿੱਚ ਠੂਠਾ ਫੜਿਆ, ਤੂੰ ਫੜ ਲੈ। ਅਤੇ ਉਹਨਾਂ ਨੇ ਜਿਹੜਾ ਤਨ ਤੇ ਸਵਾਹ ਮਲਦੇ ਨੇ ਮਿੱਤਰਾ, ਤੂੰ ਵੀ ਮਲ ਲੈ।
ਹੁਣ ਤੈਨੂੰ ਕੋਈ ਰਸਤਾ ਨਹੀਂ ਦਿੰਦੇ ਇਹ ਕਿ ਤੈਨੂੰ ਦੁਨੀਆ ਤੇ ਤੂੰ ਵਾਪਸ ਚਲਿਆ ਜਾ, ਤੈਨੂੰ ਬਖਸ਼ ਦੇਵਾਂਗੇ। ਬਖਸ਼ਣ ਦਾ ਤਾਂ ਤੇਰਾ ਸਵਾਲ ਹੀ ਪੈਦਾ ਨਹੀਂ ਹੁੰਦਾ। ਅਸੀਂ ਨਹੀਂ ਚਾਹੁੰਦੇ ਸੀ ਕਿ ਤੇਰੇ ਨਾਲ ਕੋਈ ਕਰਾਮਾਤ ਕਰੀਏ, ਪਰ ਤੂੰ ਕਰਾਮਾਤ ਸਾਨੂੰ ਕਰਾ ਕੇ ਹਟਿਆ। ਕੱਲ੍ਹ ਦਾ ਜਵਾਕ ਸੁਮੇਰ ਪਰਬਤ ਤੇ ਪਹੁੰਚ ਗਏ ਆ। ਜਦੋਂ ਗੱਲ ਕਰਦੇ ਆ ਤਾਂ ਉਦੋਂ ਫਿਰ ਸਾਡੇ ਤੋਂ ਵੀ ਉੱਤੇ ਦੀ ਗੱਲ ਕਰਦੇ। ਅਸੀਂ ਚਾਹੁੰਦੇ ਸੀ ਕਿ ਨਾ ਕੋਈ ਕਰਾਮਾਤ ਵਿਖਾਈਏ, ਨਾ ਕੋਈ ਐਦਾਂ ਦਾ ਕਰੀਏ ਕਿ ਇਹ ਬਾਲਕ, ਤਾਂ ਹੁਣ ਤੁਸੀਂ ਮੁੰਦਰਾਂ ਪਾਓ ਕੰਨ ਦੇ ਵਿੱਚ ਅਤੇ ਤਨ ਤੇ ਸਵਾਹ ਮਲੋ, ਸਭ ਕੇ ਸਮਾਨ ਬਨ ਜੋਗ ਕੋ ਨਿਧਾਨ ਹੋਵੋ। ਸਾਰਿਆਂ ਦੇ ਯੋਗ ਹੋ ਕੇ ਨਾ ਤੁਸੀਂ ਨਿਧਾਨ ਹੋ ਜਾਓ, ਭਗਤੀ ਦਾ ਖਜ਼ਾਨਾ ਬਣ ਜਾਓ, ਰਿੱਧੀਆਂ ਸਿੱਧੀਆਂ ਦੇ ਮਾਲਕ ਬਣ ਜਾਓ। ਜੋ ਗੋਰਖਨਾਥ ਸਾਨੂੰ ਕਹਿੰਦਾ ਕਿ ਉਹਦਾ ਖਜ਼ਾਨਾ ਬਣ ਜਾਓ ਤੁਸੀਂ, ਰਿੱਧੀਆਂ ਸਿੱਧੀਆਂ ਦਾ, ਗੁਣਾਂ ਦਾ, ਤਨ ਤੇ ਸਵਾਹ ਮਲੋ। ਦੁਨੀਆ ਤੇ ਇੱਕ ਐਸੀ ਦਿੱਖ ਬਣੇਗੀ ਤੁਹਾਡੀ ਜਿਵੇਂ ਸਾਡੀ ਬਣੀ ਹੈ। ਅਸੀਂ ਨਗਰ ਦੇ ਵਿੱਚ ਜਾਂਦੇ ਹਾਂ, ਲੋਕ ਦੂਰੋਂ ਸਲਾਮਾਂ ਕਰਦੇ ਨੇ, ਡਰਦੇ ਵੀ ਨੇ, ਕਿਉਂਕਿ ਪਹਿਲਾਂ ਤਾਂ ਅਸੀਂ ਕਿਸੇ ਦਾ ਪਰਛਾਵਾਂ ਲੈਂਦੇ ਨਹੀਂ ਹਾਂ, ਇਸਤਰੀ ਦਾ ਖਾਸ ਕਰਕੇ, ਨਾ ਕਿਸੇ ਮਰਦ ਦਾ, ਨਾ ਕਿਸੇ ਬੱਚੇ ਦਾ, ਅਸੀਂ ਪਰਛਾਵਾਂ ਨਹੀਂ ਲੈਂਦੇ ਕਿਸੇ ਦਾ। ਤਾਂ ਜਦੋਂ ਇਹ ਤੇਰੇ ਕੋਲ ਗੁਣ ਆਉਣਗੇ ਤਾਂ ਤੂੰ ਕਿਸੇ ਦਾ ਪਰਛਾਵਾਂ ਨਹੀਂ ਲਵੇਂਗਾ, ਆਪਣੇ ਆਪ ਦੇ ਵਿੱਚ ਤੂੰ ਮਹਿਸੂਸ ਕਰੇਂਗਾ ਕਿ ਬਾਕੀ ਮੈਂ ਦੁਨੀਆ ਤੋਂ ਵੱਖਰਾ। ਤਾਂ ਇਹ ਅਸੀਂ ਤੈਨੂੰ ਸਲਾਹ ਦੇ ਰਹੇ ਹਾਂ, ਬਚਨ ਕੋ ਮਾਨ ਕੈ ਭਭੂਤ ਤਨ ਲਾਈਐ। ਹੁਣ ਸਾਡਾ ਗੋਰਖਨਾਥ ਕਹੇਗਾ ਤੁਹਾਨੂੰ ਕਿ ਤਨ ਤੇ ਸਵਾਹ ਮਲੋ, ਬਿਨਾਂ ਸਵਾਲ ਤੋਂ ਅਤੇ ਬਿਨਾਂ ਝਿਜਕ ਤੋਂ ਆਪਣੇ ਆਪਣੇ ਤਨ ਤੇ ਲੀੜੇ ਲਾਹ ਕੇ, ਆਪਣੇ ਕੱਪੜੇ ਲਾਹ ਕੇ ਤਨ ਤੇ ਸਵਾਹ ਮਲ ਲਏ। ਹੁਣ ਤਾਂ ਤੁਹਾਨੂੰ ਇੱਕ ਇੱਕ ਕਰਾਮਾਤ ਵਿਖਾਈ ਹੈ ਅਸੀਂ ਨੇ। ਜੇ ਅਸੀਂ ਵਿਖਾਣ ਲੱਗੇ ਨਾ ਕਰਾਮਾਤਾਂ, ਤਾਂ ਤੁਹਾਡਾ ਇੱਕ ਸੁਆਸ ਲੈਣਾ ਵੀ ਮੁਸ਼ਕਲ ਹੋ ਜਾਏਗਾ। ਇਦਾਂ ਦੇ ਰੂਪ ਧਾਰਨ ਕਰਦੇ ਆ, ਇਦਾਂ ਦੀ ਅਸੀਂ ਆਪਣੀ ਦੇਹ ਕਾਇਆ ਬਦਲਦੇ ਆ। ਜੋਗੀਆਂ ਨੇ ਜੋ ਕੁਝ ਬੋਲਿਆ ਮਨ ਦੇ ਵਿੱਚ ਆਇਆ, ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੋਲਿਆ। ਸਤਿਗੁਰੂ ਆਪਣੀ ਮੌਜ ਦੇ ਵਿੱਚ ਬੈਠੇ ਸੀ ਅਤੇ ਦੂਜਾ ਉਹਨਾਂ ਨੂੰ ਜਵਾਬ ਦਿੰਦਾ, ਉਹ ਬੋਲ ਰਿਹਾ, ਜਰਾ ਦੁੱਖ ਜਾਹੇ ਰਹੋ ਸਿੱਧਨ ਕੇ ਮਾਹੇ, ਸਦਾ ਕਲਾਬਾਨ ਹੋਏ ਕੈ ਜਗਤ ਤੇ ਪੁਜਾਈਐ। ਸਭ ਤੋਂ ਵੱਡਾ ਗੁਣ ਸਿੱਧਾਂ ਦਾ ਇਹ ਹੈ, ਜੋਗੀਆਂ ਦਾ, ਕਿ ਤੂੰ ਜਰ ਨੂੰ ਜਿੱਤ ਲਵੇਂਗਾ। ਜਰ ਹੁੰਦਾ ਬੁਢੇਪਾ, ਕਿਉਂਕਿ ਉਮਰ ਵਧਾਈ ਜਾਣੀ ਹੈ ਉਹਨਾਂ ਨੇ, ਪ੍ਰਾਣਾਯਾਮ ਦੇ ਨਾਲ ਅਸੀਂ ਉਮਰ ਵਧਾਈ ਹੈ, ਬੁਢੇਪੇ ਨੂੰ ਜਿੱਤੀ ਜਾਂਦੇ ਹਾਂ। ਬੁਢੇਪਾ ਤਾਂ ਸਾਡੇ ਤੇ ਆਉਣਾ ਨਹੀਂ ਹੈ। ਅਤੇ ਦੂਸਰਾ ਕਿ ਸਿੱਧਾਂ ਦੇ ਵਿੱਚ ਤੂੰ ਪ੍ਰਗਟ ਹੋਵੇਂਗਾ, ਕਿਉਂਕਿ ਤੇਰੇ ਕੋਲ ਗਿਆਨ ਬਹੁਤ ਹੈ। ਪਹਿਲੀ ਗੋਰਖ ਦਾ ਚੇਲਾ ਬਣੇਗਾ ਤਾਂ ਉਹ ਤੈਨੂੰ ਕਲਾਬਾਨ ਹੋਏ ਕੈ ਜਗਤ ਜਗਤ ਦੇ ਵਿੱਚ ਕਲਾਬਾਨ ਹੋਵੇਂਗਾ, ਲੋਕ ਤੁਹਾਨੂੰ ਪੂਜਣਗੇ।
ਕਿੱਥੇ ਸੁਮੇਰ ਪਰਬਤ, ਕਿੱਥੇ ਤੁਹਾਡਾ ਨਗਰ ਪੈਂਦਾ ਹੈ? ਅੱਜ ਪਹਾੜ ਦੀਆਂ ਚੋਟੀਆਂ ਤੇ ਆ ਕੇ ਬਹਿ ਗਏ ਹੋ, ਨਾਨਕ ਨੂੰ ਕੋਈ ਨਹੀਂ ਜਾਣਦਾ। ਅਸੀਂ ਵੇਖੋ, ਜਿੱਥੇ ਵੀ ਜਾਈਦਾ ਲੋਕ ਸਲਾਮਾਂ ਕਰਦੇ ਨੇ। ਸਾਡੇ ਗੋਰਖਨਾਥ ਤੋਂ ਡਰਦੇ ਨੇ ਲੋਕ ਅਤੇ ਸਾਡੇ ਤੋਂ ਡਰਦੇ ਨੇ। ਇਹ ਸਾਡੀ ਕਲਾ ਕਰਕੇ ਹੈ, ਸਾਡੇ ਕੋਲ ਕਲਾ ਬਹੁਤੀ ਹੈ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਚੁੱਪ ਬੈਠੇ ਸੀ ਅਤੇ ਉਹ ਕਹਿੰਦੇ ਨੇ, ਕੈਸੋਂ ਚਲੋ ਹੁਤੋ ਨਾਤੋ ਸਕਤ ਦਿਖਾਏ ਅਬ ਮੋ ਦੋ ਏਕ ਕਸ ਨਿਜ ਪ੍ਰਾਨ ਕੋ ਬਚਾਈਏ। ਹੁਣ ਜਦੋਂ ਸਿੱਧਾਂ ਨੂੰ ਕੋਈ ਸਵਾਲ ਜਵਾਬ ਨਹੀਂ ਮਿਲ ਰਿਹਾ, ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਮੌਜ ਦੇ ਵਿੱਚ ਬੈਠੇ ਨੇ, ਤਾਂ ਇਹਨਾਂ ਨੂੰ ਆਪਣੇ ਸਵਾਲਾਂ ਦੇ ਵਿੱਚ ਹੀ ਆਪਣੇ ਤੋਂ ਨਫ਼ਰਤ ਹੋ ਰਹੀ ਹੈ ਕਿ ਅਸੀਂ ਸਵਾਲ ਕਰਦੇ ਪਏ ਆ ਇਹਨੂੰ, ਬਾਲਕ ਨੂੰ, ਬੱਚੇ ਨੂੰ, ਨਾਨਕ ਨੂੰ, ਅਤੇ ਇਹ ਸਾਨੂੰ ਨਾ ਹੂੰ ਅਤੇ ਨਾ ਹਾਂ ਕੋਈ ਜਵਾਬ ਹੀ ਨਹੀਂ ਦਿੰਦਾ ਪਿਆ। ਮੰਨਾਂਗਾ ਜਾਂ ਨਹੀਂ ਮੰਨਾਂਗਾ? ਉਹ ਹੋਰ ਗੁੱਸੇ ਦੇ ਵਿੱਚ ਆਏ ਨੇ। ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਕਿਹਾ ਹੈ ਕਿ ਸਾਡੇ ਕੋਲ ਇਤਨੀ ਸ਼ਕਤੀ ਹੈ ਕਿ ਤੈਨੂੰ ਇੱਥੇ ਸਕਤ ਦਿਖਾਏ ਅਬ, ਜੇ ਸ਼ਕਤੀ ਵਿਖਾ ਦਿੱਤੀ ਨਾ ਤੈਨੂੰ, ਤੇਰੇ ਬੈਠੇ ਬੈਠੇ ਦੇ ਅਸੀਂ ਪ੍ਰਾਣ ਹਰਨ ਕਰ ਸਕਦੇ ਹਾਂ, ਤੈਨੂੰ ਬੈਠੇ ਬੈਠੇ ਦੇ ਪ੍ਰਾਣ ਤੇਰੇ ਸਰੀਰ ਦੇ ਵਿੱਚੋਂ ਖਿੱਚ ਸਕਦੇ ਹਾਂ। ਐਦਾਂ ਦੀ ਸਾਡੇ ਦੇ ਕੋਲ ਕਲਾ, ਐਦਾਂ ਦੀ ਸਾਡੇ ਕੋਲ ਸ਼ਕਤੀ ਹੈ, ਪਰ।